ਇਹ ਉਹਨਾਂ ਸਭ ਤੋਂ ਵੱਧ ਕੋਸ਼ਿਸ਼ੀ ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਵਾਪਸ ਆ ਜਾਂ ਇਨ ਧਾੜੀ ਵੀ ਘਟਾਤੀ ਸੀ ਅੱਜ ਕਿਰਪਾ ਕਰਨ ਇਸੇ ਤਰ੍ਹਾਂ ਹੀ ਇਹ ਰਹਿਮਤਾਂ ਬਣਿਆ ਰਹਿਣ ਜੀ ਸਾਨੂੰ ਆਪ ਜੀ ਸਾਰਿਆਂ ਤੇ ਮਾਣ ਹੈ ਜਿਨ੍ਹਾਂ ਨੇ ਤਿੰਨਾਂ ਦਿਨਾਂ ਤੋਂ ਆ ਕੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੀ ਸਾਰਿਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਹੋ ਅਸੀਂ ਗੱਲ ਕਰ ਰਹੇ ਹਾਂ ਕਿ ਕਰਨਪ੍ਰੀਤ ਸਿੰਘ ਨੇ ਇਹ ਪ੍ਰੋਗਰਾਮ ਅਸਲ ਜੋ ਤਬਲੇ ਵਾਲਿਆਂ ਦਾ ਰੱਖਿਆ ਆਤਮ ਰਸਤਵਲਾ ਦਰਬਾਰ ਕਿਉਂਕਿ ਇਹਨੇ ਕਿਹਾ ਵੀ ਮੈਂ ਤਬਲੇ ਵਾਲੇ ਬੁੱਕ ਕਰਨੇ ਤੁਸੀਂ ਨਾਲ ਸਿਰਫ ਗਾਉਣਾ ਤੇ ਜੇ ਆ ਮੇਰਾ ਵੀਰ ਗੁਰਜੀਤ ਸਿੰਘ ਹੈ ਕੀ ਬਾਤ ਹੈ ਜੇ ਆਪਾਂ ਗੱਲ ਕਰ ਲਈਏ ਸਾਰੇ ਜਿੰਨੇ ਵੀ ਛੇ ਤੇ ਛਈ ਤਬਲੇ ਵਾਲੇ ਸਹਿੰਦਾਏ ਨੇ ਕਿਸੇ ਦੇ ਵਿੱਚ ਵੀ ਕੋਈ ਕਮੀ ਨਹੀਂ ਹੈ ਮਤਲਬ ਤਰਨਪ੍ਰੀ ਸਿੰਘ ਦੀ ਗੱਲ ਕਰੀਏ ਇਹ ਖੁਦ ਇੱਕ ਬਹੁਤ ਵਧੀਆ ਤਬਲਾਵਾਦਕ ਹੈ ਬਹੁਤ ਪਿਆਰਾ ਆਥਿਆ ਤੇ ਮੈਂ ਆਪ ਜੀ ਨੂੰ ਆ ਢੋਲੀ ਵੀ ਤਗੜਾ ਆ ਢੋਲੀ ਵੀ ਤਗੜਾ ਜੀ ਕਿੰਦੇ ਢੋਲ ਬੋ ਸੋਨਾ ਵਜਾਇਆ ਜੀ ਮੈਂ ਇਹਦੇ ਬਾਰੇ ਮੈਂ ਇੱਕ ਮਿੰਟ ਚ ਆਪ ਜੀ ਨੂੰ ਇੱਕ ਪੁਰਾਣੀ ਗੱਲ ਦੱਸਾਂ ਜੀ तकरीबन 14-15 ਸਾਲ ਪਹਿਲੇ ਜਦੋਂ ਅਸੀਂ 10 ਸੈਕਰਾਮੈਂਟ ਲਏ ਥੇ ਅਸੀਂ ਗ੍ਰੀਨ ਕਾਰਡ ਲਿਆ ਹੈ ਵੱਸ ਸੈਕਰਾਮੈਂਟੋ ਗੁਰਦੁਆਰੇ ਦੀ ਸੇਵਾ ਕਰਦੇ ਸੀ ਤੇ ਤਰਨਪੀਰ ਸਿੰਘ ਪਹਿਲੀ ਵਾਰ ਸਾਨੂੰ ਮਿਲਣ ਆਇਆ ਉਹਨੂੰ ਇਹਦੀ ਦਾੜ੍ਹੀ ਵੀ ਬਸ ਛੋਟੀ ਛੋਟੀ ਸੀ ਦਾੜੀ ਕੁੜਤਾ ਵੀ ਆ ਪਾਇਆ ਤੇ ਹੌਲੀ-ਹੌਲੀ ਸਾਡੇ ਨਾਲ ਪਿਆਰ ਪੈ ਗਿਆ ਜੀ ਇਹਦਾ ਕੀਰਤਨ ਦੇ ਨਾਲ ਤੇ ਪਿਆਰ ਸੀਗਾ ਕਿਤੇ ਗਲਤ ਸੰਗਤ ਦੇ ਵਿੱਚ ਲੱਗ ਕੇ ਇਹ ਤਬਲਾ ਛੱਡ ਗਿਆ ਸੀ ਉਹ ਤਾਂ ਤੇ ਜਦੋਂ ਇਹ ਸਾਨੂੰ ਮਿਲਣ ਲੱਗਾ ਹੌਲੀ ਹੌਲੀ ਫਿਰ ਇਹਨੇ ਨਾ ਇੱਕ ਗੱਲ ਦੱਸੀ ਬੜੀ ਪਿਆਰੀ ਕਹਿੰਦਾ ਕਿ ਪਾਜੀ ਮੈਂ ਨਾ ਬੜਾ ਦੁਖੀ ਸੀ ਇੱਕਦਮ ਤੇ ਇੰਨਾ ਪਰੇਸ਼ਾਨ ਕਿ ਮੈਂ ਸੋਚਿਆ ਕਿ ਮੈਂ ਲਾਸਟ ਟਾਈਮ ਸਭ ਤੋਂ ਖੁਸ਼ ਕਿਦੋਂ ਸੀ ਕਹਿੰਦਾ ਫਿਰ ਮੈਂ ਪਿਛਲੇ 6-7 ਮਹੀਨੇ ਪਿੱਛੇ ਗਿਆ ਤੇ ਫਿਰ ਮੇਰੇ ਮਾਨ ਨੇ ਕਿਹਾ ਕਿ ਜਿੱਦਣ ਤੂੰ ਸਟੇਜ ਦੇ ਉੱਤੇ ਬਹਿ ਕੇ ਕੀਰਤਨ ਦੇ ਨਾਲ ਤਬਲਾ ਵਜਾ ਰਿਹਾ ਸੀ ਉਹ ਦਿਨ ਸਭ ਤੋਂ ਵੱਧ ਖੁਸ਼ ਸੀ ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਵਾਪਸ ਆ ਗਿਆ ਇਹਨੇ ਧੜੀ ਵੀ ਕਟਾਤੀ ਸੀ ਕੀਰਤਨ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ ਪੁਰਾਣ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਫਿਰ ਉਹਨੂੰ ਵਾਪਸ ਲੈ ਹੁੰਦੇ ਆ ਕਿਉਂਕਿ ਤੁਸੀਂ ਜਿੰਨੀਆਂ ਮਰਜ਼ੀ ਪਾਰਟੀਆਂ ਕਰ ਲੋ ਡੀਜੇ ਲਾ ਲੋ ਜਿੱਧਰ ਮਰਜ਼ੀ ਚੱਲ ਲੋ ਸਾਧ ਸੰਗਤ ਜੀ ਜੋ ਆਨੰਦ ਇੱਥੇ ਬੈਠ ਕੇ ਹੈਗਾ ਨਾ ਉਹ ਕਿਤੇ ਨਹੀਂ ਆਉਂਦਾ ਜੋ ਤੁਸੀਂ ਟਰਾਈ ਕਰਕੇ ਵੇਖ ਲਓ ਜੋ ਆਨੰਦ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈ ਕੇ ਕੀਰਤਨ ਸਰਵਣ ਕਰਨ ਦਾ ਜਾਂ ਕੀਰਤਨ ਗਾਉਣ ਦਾ ਹੈ ਮੇਰੀ ਸਿੰਘਣੀ ਕਹਿੰਦੀ ਹੁੰਦੀ ਕਈ ਵਾਰ ਵੀ ਸਾਨੂੰ ਸੁਣ ਕੇ ਇੰਨਾ ਆਨੰਦ ਆਉਂਦਾ ਆ ਤੇ ਤੁਹਾਨੂੰ ਕਰਕੇ ਕਿੰਨਾ ਆਉਂਦਾ ਹੋਵੇਗਾ ਸੋ ਉਹ ਅਸੀਂ ਦੱਸ ਨਹੀਂ ਸਕਦੇ ਸਾਨੂੰ ਕਿੰਨਾ ਸਵਾਦ ਆਉਂਦਾ ਹੈ ਜਦੋਂ ਆਪ ਜੀ ਵਰਗੇ ਸਰੋਤੇ ਹੋਣ ਆ ਸਾਰੇ ਕੀਰਤਨੀਆਂ ਮੇਰੇ ਵੀਰ ਬੈਠੇ ਨੇ ਤੇ ਜਦੋਂ ਤਰਨਪੀਤ ਸਿੰਘ ਵਰਗਾ ਇਹੋ ਜਿਹਾ ਪ੍ਰੋਗਰਾਮ ਕੋਈ ਲੀਕਦਾ ਹੈ ਜਿਹਦੇ ਵਿੱਚ ਸਾਰੇ ਹੀ ਬੜੇ ਕੌਮ ਦੇ ਹੀਰੇ ਕੀਰਤਨੀਆਂ ਨੇ ਭਾਈ ਸਤਵਿੰਦਰ ਸਿੰਘ ਜੀ ਹਰਬੀਰ ਦਸਨ ਜੀ ਭਾਈ ਸਾਹਿਬ ਭਿੰਦਰੰਜਨ ਸਿੰਘ ਜੀ ਭਾਈ ਹਰਚਰਨ ਸਿੰਘ ਜੀ ਖਾਲਸਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਡਾਕਟਰ ਗਗਨਦੀਪ ਸਿੰਘ ਜੀ ਤਾਂ ਮੈਂ ਆਪਣੀ ਗਲਤੀ ਕੀ ਕਰਨੀ ਵੈ ਇੰਨਾ ਹੀ ਕਹਿ ਸਕਦਾ ਵੀ ਮੈਂ ਵੀ ਕਿਸੇ ਤੋਂ ਘੱਟ ਨਹੀਂ ਕੀ ਬਾਤ ਹੈ ਭਾਈ ਸਾਹਿਬ ਇਹ ਗੱਲ ਪਾਈਸਾ ਬਗਲੋਂ ਸਿੱਖੀ ਹੈ ਭਾਈ ਨਰਿੰਦਰ ਸਿੰਘ ਜੀ ਹੋਣਾ ਕੋਲ ਤੇ ਕਹਿਣਾ ਮੈਂ ਵੀ ਕਿਸੇ ਤੋਂ ਘੱਟ ਨਹੀਂ ਆਪ ਜਿਹਦੀਆਂ ਅਸੀਸਾਂ ਨੇ ਜੀ ਤੇ ਗੱਲ ਪੁੱਲ ਦੀ ਗੱਲ ਕੀਤੀ ਸੀ ਕਹਿੰਦੇ ਕੋਈ ਨੰਗੇ ਨਾਨਗੇ ਮੈਨੂੰ ਕੀ ਹਾਂ ਭਾਈ ਸਰ ਕਹਿ ਰਹੇ ਪੁੱਲ ਦਾ ਹੈਗਾ ਕੋਈ ਨੰਗੇ ਨਾਨਗੇ ਕੋਈ ਕਹਿੰਦੇ ਵੀ ਤੁਸੀਂ ਕਹਿ ਰਹੇ ਹੋ ਕਿ ਹਰ ਇੱਕ ਨੂੰ ਥੱਲੋਂ ਨੰਗਣਾ ਪੈਂਦਾ ਹੈ ਪਰ ਕੋਈ ਇਹ ਵੀ ਕਹਿ ਸਕਦਾ ਵੀ ਮੈਂ ਨਹੀਂ ਨੰਗਣਾ ਭਾਈ ਕੀ ਕਰ ਲੋਗੇ ਪਰ ਨਹੀਂ ਇਹ ਸਾਡੇ ਵੱਡੇ ਨੇ ਸਾਨੂੰ ਨੰਗਣਾ ਪੈਣਾ ਤੇ ਮੈਂ ਜੀ ਤਬਲੇ ਵਾਲੇ ਸਿੰਘਾਂ ਦੀ ਗੱਲ ਕਰਵਾਉ ਭਾਈ ਰਾਜਵਿੰਦਰ ਸਿੰਘ ਸਾਡੇ 우ਸਤਾਦ ਤਬਲਾ ਵਾਲੇ ਨੇ ਤੇ ਫਿਰ ਸਭ ਤੋਂ ਵੱਡੀ ਗੱਲ ਹੈ ਕਿ ਇੰਨਾ ਗੁਣ ਹੋਣ ਦੇ ਬਾਵਜੂਦ ਡਾਊਨ ਟੂ ਅਰਥ ਬੰਦਾ ਹੈ ਨਿਮਰਤਾ ਵਿਖੀਏ ਤਾਂ ਮਤਲਬ ਕੀ ਆਈ ਬਾਤ ਹੈ ਇੰਨਾ ਪਿਆਰਾ ਅੰਦਰੋਂ ਇਨਸਾਨ ਹੈਗਾ ਉਹ ਤੇ ਸਾਨੂੰ ਮਾਣ ਹੈ ਜਿਉ ਉਹਦੇ ਤੇ ਗੁਰਜੀਤ ਵੀਰ ਤੇ ਵੀ ਮਾਣ ਹੈ ਇੰਨਾ ਪਿਆਰਾ ਤਵਲਾ ਕੀ ਬਾਤ ਹੈ ਤੇ ਮੇਰਾ ਵੀਰ ਲਖਨ ਲਖਨ ਸਿੰਘ ਇਹ ਵੀ ਵਿੱਚ ਜੇ ਗੁੰਮਰਾ ਹੋ ਗਿਆ ਸੀਗਾ ਹਾਂਜੀ ਇਹਨਾਂ ਵੀ ਗੀਤ ਕੁਦ ਗਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਫਿਰ ਪਿਛਲੇ ਸਾਲ ਇਹਨਾਂ ਵੀ ਸੇਮ ਗੱਲ ਕਹੀ ਕਹਿੰਦਾ ਪਾਜੀ ਮੇਰਾ ਦਿਲ ਨਹੀਂ ਲੱਗਦਾ ਕਹਿੰਦਾ ਮੈਂ ਫੇਰ ਤਬਲੇ ਚਾਉਣਾ ਚਾਹੁੰਦਾ ਮੈਂ ਕਿ ਤੂੰ ਆ ਜਾ ਮੈਂ ਜੇ ਸਾਡੀ ਇੱਕ ਛੋਟੀ ਜੀ ਕੋਸ਼ਿਸ਼ ਦੇ ਨਾਲ ਐਡੇ ਕੀਮਤੀ ਤਬਲਾਵਾਦ ਕਰ ਫਿਰ ਕੌਮ ਦੇ ਵਿੱਚ ਵਾਪਸ ਆਉਣਗੇ ਤੇ ਸਾਨੂੰ ਇਹ ਮੰਨ ਵਾਲੀ ਗੱਲ ਹੈ ਹਾਂਜੀ ਤੇ ਦੂਸਰੀ ਗੱਲ ਆਪਾਂ ਸ਼ਰਨਪਾਲ ਸ਼ਰਨਪਾਲ ਸਿੰਘ ਅਸੀਸ ਮੇਰਾ ਵੀਰ ਉਹਦੇ ਹੱਥ ਦਾ ਬੈਲੈਂਸ ਕਿਸਾ ਹੈ ਹਾਂਜੀ ਤੇ ਸਾਨੂੰ ਮਾਣ ਆ ਰਿਹਾ ਤੁਹਾਡੇ ਸਾਰਿਆਂ ਤੇ ਮਾਣ ਗੋਲਡੀ ਜੀ ਦਾ ਨਾਮ ਹੈ ਜੋਤਵੀਰ ਆ ਰਿਆਂ ਜਿਵੇਂ ਉਧਰ ਆ ਰਿਆਂ ਸਾਥ ਅੰਗਰੇਜ਼ੀ ਟਾਈਮ ਦੀ ਚਿੰਤਾ ਨਾ ਕਰਿਓ ਸਵੇਰੇ ਆਤਵਾਰਿਆ ਤੇ ਹਾਂਜੀ ਜੋਤਵੀਰ ਸਿੰਘ ਮੇਰਾ ਵੀਰ ਇਹ ਗਾਉਂਦਾ ਵੀ ਬੜਾ ਪਿਆਰਾ ਹੈ ਨਿੱਕੇ ਨਿੱਕੇ ਹੱਥਾਂ ਦੇ ਨਾਲ ਤਬਲਾ ਬੜਾ ਪਿਆਰਾ ਵਜਾਉਂਦਾ ਤੇ ਗਾਉਂਦਾ ਵੀ ਬਹੁਤ ਸੋਹਣਾ ਤੇ ਹੁਣ ਆਪਾਂ ਗੱਲ ਕਰ ਲਈਏ ਭਾਈ ਮਨਜੀਤ ਸਿੰਘ ਗੋਲਡੀ ਜੀ ਵਾਹ ਵਾਹ ਬੋਲੇ ਸੋਨਿਆ ਸਾਰਿਆ ਨਾਲ ਤੁਸੀਂ ਕਿਸੇ ਵੀ ਤਬਲੇ ਵਾਲੇ ਸਿੰਘ ਕੋਲੋਂ ਪੁੱਛ ਲਓ ਉਹ ਇੱਕੋ ਗੱਲ ਕਹਿੰਦੇ ਵੀ ਗੋਲਡੀ ਭਾਜੀ ਵਰਗੀ એનર્ਜੀ ਕਿਸੇ ਤਬਲੇ 'ਚ ਨਹੀਂ ਹੈ ਕਿਸੇ ਦੇ ਹੱਥਾਂ 'ਚ ਨਹੀਂ ਹੈ ਜੀ ਤੇ ਇਹਦੇ 'ਚ ਕੋਈ ਝੂਠ ਗੱਲ ਵੀ ਨਹੀਂ ਹੈ ਇਹ ਸਾਨੂੰ ਉਹਨਾਂ ਦੇ ਵੀ ਮਾਣਿਆ ਹਾਂਜੀ ਤੇ ਮਹਾਰਾਜ ਦੀ ਬੜੀ ਰਹਿਮਤ ਹੈ ਵੀਰੋ ਤੁਹਾਡੇ ਸਾਰਿਆਂ ਤੇ ਤੇ ਰਹਿਮਤ ਬਣੀ ਰਵੇ ਇਹ ਸਾਡੀ ਹਰ ਅਰਦਾਸਾਂ ਨੇ ਬਾਕੀ ਜਿੰਨੇ ਵੀ ਕੀਰਤਨੀਏ ਬੈਠੇ ਸਾਹਮਣੇ ਸਾਰੇ ਸਾਰੇ ਬਹੁਤ ਸੁਰੀਲੇ ਨੇ ਹਾਂਜੀ ਆ ਆਪਣਾ ਤੁਹਾਨੂੰ ਮੈਂ ਦੱਸ ਦਿਆਂ ਸਾਧ ਸੰਗਤ ਜੀ ਐਟਲੰਟਾ ਤੋਂ ਇੰਡੀਆਨਾ ਤੋਂ ਯੂਟਾ ਤੋਂ ਡੀਸੀ ਤੋਂ ਵਰਜੀਨੀਆ ਮੈਰੀਲੈਂਡ ਤੋਂ ਸੰਗਤ ਆਈ ਹੈ ਐਸ ਕੀਰਤਨ ਦਰਬਾਰ ਤੋਂ ਐਲ.ਏ ਤੋਂ ਆਏ ਨੇ ਸਿੰਘ ਕਿੰਨੀ ਖੁਸ਼ੀ ਵਾਲੀ ਗੱਲ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਰੇ ਅਸੀਂ ਇਕੱਠੇ ਹੋ ਰਹੇ ਹਾਂ ਉਹ ਇਨੀ ਖੁਸ਼ੀ ਦੇ ਵਿੱਚ ਨੇ ਕਿਉਂ ਇੱਥੇ ਆਏ ਨੇ ਫੀਨਿਕਸ ਤੋਂ ਵੀ ਸੰਗਤ ਆਈ ਆ ਉਹ ਤਾਂ ਤੁਸੀਂ ਆਏ ਹੋ ਨਾ ਭਾਈ ਸਾਹਿਬ ਤੇ ਬਹੁਤ ਸ਼ੁਕਰਾਨਾ ਜੀ ਪਾਸ਼ਾ ਦਾ ਬਹੁਤ ਸ਼ੁਕਰਾਨਾ ਤੇ ਕੀ ਨਾ ਤੁਹਾਡਾ ਰਾਜਵੀਰ ਸਿੰਘ ਜੀ ਤਿੰਨ ਦਿਨ ਬਹੁਤ ਪਿਆਰ ਨਾਲ ਕੀਤਾ ਤੁਸੀਂ ਕੀ ਬਾਤ ਪਹਿਲੇ ਅਸੀਂ ਜੇ ਆਇਆ ਨਹੀਂ ਸੀ ਪਹਿਲੇ ਆ ਕੇ ਬਿਠਾਈ ਸੰਗਤੇ ਮਾਰੋ ਕਿਰਪਾ ਕਰੋ ਜੀ ਜੁੜੇ ਰਹੋ ਸਾਡੀ ਅਰਦਾਸਾਂ ਨੇ ਤੁਹਾਡੇ ਵਾਸਤੇ ਹਮੇਸ਼ਾ ਹਾਂਜੀ ਤੇ ਗੁਰਪ੍ਰੀ ਆਪਣਾ ਗੁਰਜੀਤ ਸਿੰਘ ਇਹਦਾ ਛੋਟਾ ਨਾ ਮੈਨੂੰ ਪਤਾ ਗੁਰਜੀਤ ਸਿੰਘ ਚੇਤਾ ਭੁੱਲ ਜਾਂਦਾ ਮੈਨੂੰ ਇਹ ਕਹਿੰਦੇ ਭਾਜੀ ਇੱਕ ਸ਼ਬਦ ਦੇ ਨਾਲ ਮੈਂ ਤਬਲਾ ਵਜਾਉਣਾ ਤੇ ਆਓ ਆਪਾਂ 2-4 ਮਿੰਟ ਦੇ ਵਿੱਚ ਸਮਾਪਤੀ ਕਰਾਂਗੇ ਤੇ ਸਿੱਧਾ-ਸਿੱਧਾ ਵਜਾਈ ਮੈਨੂੰ ਬਾਹਰ ਨਾ ਕੱਢ ਦੀ ਠੀਕ ਹੈ